Punjab ਦੇ ਹਾਲਾਤ ਜਾਣਨੇ ਹੋਵੇ ਤੰਦਰੁਸਤੀ ਦੇ ਪੱਖੋਂ ਕਿਹੜੀ ਲੀਹ ਤੇ ਜਾ ਰਿਹਾ, ਡਾਕਟਰਾਂ ਤੇ ਵੈਦਾਂ ਨੂੰ ਪੁੱਛ ਲਓ ਜੀ, ਉੱਥੋਂ ਪਤਾ ਲੱਗ ਜਾਂਦਾ।
ਨਸ਼ਾ ਤਾਂ ਇਹ ਤਾਂ 100 ਬਿਮਾਰੀਆਂ ਦੀ ਬਿਮਾਰੀ ਆ। ਨਾ ਤੁਹਾਡਾ ਇਹਨੇ ਘਰ ਛੱਡਣਾ, ਨਾ ਤੁਹਾਨੂੰ ਕਿਸੇ ਘਰ ਦੇ ਛੱਡਣਾ, ਨਾ ਤੁਸੀਂ ਕਮਾਉਣ ਜੋਗੇ, ਨਾ ਖਵਾਉਣ ਜੋਗੇ, ਤੁਹਾਡੀ ਜੇਬ ਵੀ ਖਾਲੀ। ਮੈਂ ਤਾਂ ਸੱਸੇ ਜੋੜਦਾ ਹੁੰਦਾ, ਸੱਸਾ ਸਵਾਸ, ਸੱਸਾ ਸਮਾਂ, ਸੱਸਾ ਸਰਮਾਇਆ, ਸੱਸਾ ਸਤਿਕਾਰ, ਸੱਸਾ ਸੁੱਖ, ਸੱਸਾ ਸੁਆਦ, ਸੱਸਾ ਸੁਆਹ, ਇਹ ਸਾਰੇ ਚੀਜ਼ਾਂ ਦੀ ਸੁਆਹ ਕਰ ਦਿੰਦਾ ਤੇ ਪਿੱਛੋਂ ਇੱਕੋ ਸੱਸਾ ਬਚਦਾ ਜਿਹੜਾ ਸੁਸਾਈਡ ਵਾਲਾ। ਗ੍ਰੰਥੀ ਸਿੰਘ ਦਾ ਪਰਿਵਾਰ ਸੀਗਾ ਜੀ, ਮੁੰਡਾ ਨਸ਼ਾ ਲਾਉਂਦਾ ਹੁੰਦਾ ਸੀ, ਚਿੱਟਾ ਟੀਕਾ ਲਾਉਂਦਾ ਹੁੰਦਾ ਸੀ ਮੁੰਡਾ।
ਗ੍ਰੰਥੀ ਸਿੰਘ ਦਾ ਮੁੰਡਾ?
ਗ੍ਰੰਥੀ ਸਿੰਘ ਦਾ ਮੁੰਡਾ। ਉਹਨੇ ਨਾ ਮੁੰਡੇ ਨੇ ਉਹਦੀ ਭੈਣ ਨੇ ਰੋਕਣਾ ਵੀ ਤੂੰ ਵੀਰੇ ਇਦਾਂ ਨਾ ਕਰਿਆ ਕਰ, ਵੀਰੇ ਇਦਾਂ ਨਾ ਕਰਿਆ ਕਰ।
ਹਾਂਜੀ।
ਤੇ ਮੁੰਡੇ ਨੇ ਨਾ ਉਹ ਕੁੜੀ ਨੂੰ ਵੀ ਟੀਕਾ ਲਾਉਣ ਲਾ ਦਿੱਤਾ।
ਓਹੋ।
ਫਿਰ ਕੁੜੀ ਦਾ ਗਾਹਾਂ ਵਿਆਹ ਕਰਤਾ ਉਹਨਾਂ ਨੇ, ਕੁੜੀ ਨੇ ਜਾ ਕੇ ਆਪਣਾ ਪ੍ਰਾਹੁਣਾ ਵੀ ਲਾ ਦਿੱਤਾ। ਹੁਣ ਪਹਿਲਾਂ ਤਾਂ ਉਹ ਪੇਕਾ ਘਰ ਖਰਾਬ ਹੋਇਆ ਉਹਦਾ, ਫਿਰ ਉਹ ਤੋਂ ਬਾਅਦ ਜਾ ਕੇ ਉਹਦਾ ਸਹੁਰਾ ਪਰਿਵਾਰ ਵੀ ਬਰਬਾਦ।
ਹਾਂਜੀ ਹਾਂ।
ਔਰ ਜੇ ਹੁਣ ਗਾਹਾਂ ਨੂੰ ਬੱਚਿਆਂ ਨੂੰ ਜਨਮ ਦੇ ਵੀ ਦਊਗੀ ਤਾਂ ਕਿੱਦਾਂ ਦੇ ਬੱਚੇ ਜੰਮੂਗੀ? ਅਪੰਗ ਬੱਚੇ ਪੈਦਾ ਹੋਣਗੇ ਉਹਨਾਂ ਦੇ।